ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰਕ ਦੌਰੇ 'ਤੇ ਪੰਦਰਾਂ ਸੌ ਅੱਠ ਈਸਵੀ ਵਿੱਚ ਨਿਕਲੇ। ਇਹ ਦੌਰਾ ਖਾਸ ਤੌਰ 'ਤੇ ਹਿੰਦੂ ਤੀਰਥਾਂ ਵੱਲ ਸੀ। ਇਸ ਦੌਰੇ ਦੇ ਸਮੇਂ ਜਦੋਂ ਗੁਰੂ ਜੀ ਕੁਰੂਕਸ਼ੇਤਰ ਤੋਂ ਹਰਿਦੁਆਰ ਪਹੁੰਚੇ ਤਾਂ ਉਹਨਾਂ ਗੰਗਾ ਦੇ ਕੰਢੇ ਜਾ ਡੇਰਾ ਲਾਇਆ। ਉਸ ਦਿਨ ਵਿਸਾਖੀ ਦਾ ਪੁਰਬ ਸੀ। ਉੱਥੇ ਨਜ਼ਦੀਕ ਹੀ ਇੱਕ ਵੈਸ਼ਨੋ ਸਾਧ ਟਿਕਿਆ ਹੋਇਆ ਸੀ। ਉਸ ਦੀ ਕਾਫ਼ੀ ਪੁੱਛ ਪ੍ਰਤੀਤ ਸੀ। ਲੋਕੀਂ ਦੂਰ ਦੁਰਾਡਿਓਂ ਉਸ ਪਾਸ ਆ ਕੇ ਬੈਠਦੇ ਸਨ ਅਤੇ ਇਹ ਸਾਧ ਆਪਣੇ ਧਰਮੀ ਹੋਣ ਦਾ ਬਹੁਤ ਪੱਜ ਕਰ ਰਿਹਾ ਸੀ। ਗੁਰੂ ਸਾਹਿਬ ਨੇ ਉਸ ਦਾ ਪਾਜ ਉਘੇੜਨ ਵਾਸਤੇ ਜਾਣ ਬੁੱਝ ਕੇ ਉੱਥੇ ਜਾ ਡੇਰਾ ਲਾਇਆ। ਦੂਜੇ ਦਿਨ ਸਵੇਰੇ ਸਾਧ ਨੇ ਇਸ਼ਨਾਨ ਕੀਤਾ ਅਤੇ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗ ਪਿਆ। ਚੌਂਕਾ ਤਿਆਰ ਕਰਨ ਲਈ ਉਸ ਨੇ ਗਾਂ ਦੇ ਗੋਹੇ ਦਾ ਪੋਚਾ ਫੇਰਿਆ। ਲੱਕੜੀਆਂ ਨੂੰ ਸੁੱਚੀਆਂ ਕਰਨ ਲਈ ਉਹਨਾਂ ਨੂੰ ਧੋਤਾ। ਚੌਂਕੇ ਦੇ ਆਲੇ-ਦੁਆਲੇ ਕਾਰ ਭਾਵ ਲਕੀਰ ਖਿੱਚੀ ਅਤੇ ਲੱਕੜਾਂ ਬਾਲੀਆਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਅੱਗ ਲਿਆਉਣ ਵਾਸਤੇ ਉਸ ਸਾਧ ਪਾਸ ਭੇਜਿਆ। ਜਦ ਮਰਦਾਨਾ ਜੀ ਉਸ ਦੇ ਚੌਂਕੇ ਕੋਲ ਪਹੁੰਚੇ ਤਾਂ ਸਾਧ ਲੋਹਾ ਲਾਖਾ ਹੋ ਕੇ ਗਾਲ੍ਹਾਂ ਕੱਢਣ ਲੱਗ ਪਿਆ ਅਤੇ ਕਹਿਣ ਲੱਗਾ, ਤੂੰ ਮੇਰਾ ਚੌਂਕਾ ਅਪਵਿੱਤਰ ਕਰ ਦਿੱਤਾ ਹੈ। ਗੁੱਸੇ ਵਿੱਚ ਸਾਧ ਅੱਗ ਦੀ ਚੁਆਤੀ ਲੈ ਕੇ ਮਰਦਾਨਾ ਜੀ ਦੇ ਪਿੱਛੇ ਦੌੜਿਆ। ਮਰਦਾਨਾ ਜੀ ਸਤਿਗੁਰ ਜੀ ਪਾਸ ਪੁੱਜੇ ਤੇ ਮਗਰੇ ਮਗਰ ਸਾਧ ਵੀ ਪਹੁੰਚ ਗਿਆ। ਜਦ ਗੁਰੂ ਨਾਨਕ ਸਾਹਿਬ ਨੇ ਉਸ ਸਾਧ ਨੂੰ ਪੁੱਛਿਆ ਕਿ ਹੇ ਸਾਧੂ ਜੀ, ਆਪ ਇਤਨੇ ਗੁੱਸੇ ਵਿੱਚ ਕਿਉਂ ਹੋ? ਅਸੀਂ ਤਾਂ ਤੁਹਾਡੇ ਪਾਸੋਂ ਕੇਵਲ ਅੱਗ ਹੀ ਮੰਗਵਾਈ ਸੀ। ਤਾਂ ਸਾਧ ਗੁੱਸੇ ਵਿੱਚ ਕਹਿਣ ਲੱਗਾ ਕਿ ਇਸ ਮਿਰਾਸੀ ਦਾ ਮੇਰੇ ਚੌਂਕੇ ਉੱਤੇ ਪਰਛਾਵਾਂ ਪੈ ਗਿਆ ਹੈ ਅਤੇ ਉਸ ਨਾਲ ਮੇਰਾ ਚੌਂਕਾ ਅਪਵਿੱਤਰ ਹੋ ਗਿਆ ਹੈ, ਕਿਉਂਕਿ ਇਹ ਸ਼ੂਦਰ ਹੈ, ਇਸ ਲਈ ਮੇਰਾ ਜਨਮ ਭ੍ਰਿਸ਼ਟ ਹੋ ਗਿਆ ਹੈ। ਗੁਰੂ ਸਾਹਿਬ ਨੇ ਕਿਹਾ, ਇਹ ਕਿਵੇਂ ਹੋ ਗਿਆ? ਇਹ ਵੀ ਤਾਂ ਮਨੁੱਖ ਹੀ ਹੈ। ਉਸ ਸਾਧ ਨੇ ਉੱਤਰ ਦਿੱਤਾ, ਨਹੀਂ, ਇਹ ਮਨੁੱਖ ਨਹੀਂ, ਸ਼ੂਦਰ ਹੈ। ਗੁਰੂ ਸਾਹਿਬ ਨੇ ਸਮਝਾਇਆ ਕਿ ਪਰਮਾਤਮਾ ਇਹਨਾਂ ਬਾਹਰਲੇ ਵਿਖਾਵਿਆਂ ਭਾਵ ਬਾਹਰ ਦੀ ਸੁੱਚ ਉੱਤੇ ਨਹੀਂ ਰੀਝਦਾ। ਉਸ ਦੇ ਬਹਿਣ ਦੀ ਥਾਂ ਮਨੁੱਖ ਦਾ ਹਿਰਦਾ ਹੈ। ਜੇ ਹਿਰਦੇ ਵਿੱਚ ਨਿਰਦਇਆ ਹੈ, ਨਫ਼ਰਤ ਹੈ, ਪਰਾਈ ਨਿੰਦਾ ਹੈ, ਕ੍ਰੋਧ ਆਦਿਕ ਨੀਚ ਵਿਕਾਰ ਹਨ, ਤਾਂ ਅਜਿਹੇ ਮੈਲੇ ਹਿਰਦੇ ਵਿੱਚ ਪਰਮਾਤਮਾ ਬੈਠਣ ਨੂੰ ਤਿਆਰ ਨਹੀਂ ਹੋ ਸਕਦਾ। ਸਾਰੀ ਖਲਕਤ ਵਿੱਚ ਉਸੇ ਨੂੰ ਵੇਖੋ। ਕਿਸੇ ਬੰਦੇ ਨੂੰ ਵੀ ਨੀਵੀਂ ਜਾਤ ਦਾ ਸਮਝ ਕੇ ਉਸ ਤੋਂ ਨਫ਼ਰਤ ਨਾ ਕਰੋ। ਨਫ਼ਰਤ ਕੇਵਲ ਭੈੜੇ ਕੰਮਾਂ ਤੋਂ ਕਰੋ। ਇਸ ਪ੍ਰਕਾਰ ਝਗੜਾ ਹੋਣ ਕਰਕੇ ਅਤੇ ਉਸ ਸਾਧ ਦੀ ਆਪਣੀ ਉੱਚੀ ਆਵਾਜ਼ ਕਾਰਨ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਅਤੇ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਇੱਥੇ ਕੀ ਹੋ ਗਿਆ ਹੈ ਤੇ ਕਾਹਦਾ ਝਗੜਾ ਹੈ। ਉਹ ਸਾਧ ਲਗਾਤਾਰ ਉੱਚੀ ਉੱਚੀ ਰੌਲਾ ਪਾਈ ਜਾ ਰਿਹਾ ਸੀ ਅਤੇ ਭਾਈ ਮਰਦਾਨਾ ਜੀ ਨੂੰ ਬੁਰਾ ਭਲਾ ਕਹਿ ਰਿਹਾ ਸੀ। ਉਹ ਸਾਧ ਲੋਹਾ ਲਾਖਾ ਹੋ ਕੇ ਆਖ ਰਿਹਾ ਸੀ ਕਿ ਇਸ ਸ਼ੂਦਰ ਨੇ ਮੇਰਾ ਧਰਮ ਭ੍ਰਿਸ਼ਟ ਕਰ ਦਿੱਤਾ ਹੈ ਅਤੇ ਇਸ ਦੇ ਪਰਛਾਵੇਂ ਨਾਲ ਮੇਰਾ ਚੌਂਕਾ ਭਿੱਟ ਹੋ ਗਿਆ ਹੈ।
ਮੈਂ ਹੁਣ ਭੋਜਨ ਕਿਵੇਂ ਛਕਾਂਗਾ? ਇਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਉੱਚੀ ਸੁਰ ਵਿੱਚ ਇਹ ਸ਼ਲੋਕ ਉਚਾਰਿਆ: ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ ਮੁਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਸੱਚ ਸੰਜਮ ਕਰਨੀ ਕਾਰਾਂ ਨਾਵਣ ਨਾਉ ਜਪੇਹੀ। ਨਾਨਕ ਅੱਗੈ ਉਤਮ ਸੇਈ ਜੇ ਪਾਪਾਂ ਪੰਦ ਨ ਦੇਹੀ। ਭਾਵ ਭੈੜੀ ਮੱਤ ਮਨੁੱਖ ਦੇ ਅੰਦਰ ਦੀ ਮਿਰਾਸਣ ਹੈ, ਬੇਤਰਸੀ ਕਸਾਇਣ ਹੈ, ਪਰਾਈ ਨਿੰਦਿਆ ਅੰਦਰ ਦੀ ਚੂਹੜੀ ਹੈ ਤੇ ਕ੍ਰੋਧ ਚੰਡਾਲਣੀ ਹੈ, ਜਿਸ ਨੇ ਜੀਵ ਦੇ ਸ਼ਾਂਤ ਸੁਭਾਅ ਨੂੰ ਠੱਗ ਰੱਖਿਆ ਹੈ। ਜੇ ਇਹ ਚਾਰੇ ਹੀ ਅੰਦਰ ਬੈਠੀਆਂ ਹੋਣ ਤਾਂ ਬਾਹਰ ਚੌਂਕਾ ਸੁੱਚਾ ਰੱਖਣ ਲਈ ਲਕੀਰਾਂ ਕੱਢਣ ਦਾ ਕੀ ਲਾਭ? ਗੁਰੂ ਨਾਨਕ ਸਾਹਿਬ ਸਿੱਖਿਆ ਦਿੰਦੇ ਹਨ, ਜੋ ਮਨੁੱਖ ਸੱਚ ਨੂੰ ਚੌਂਕਾ ਸੁੱਚਾ ਕਰਨ ਦੀ ਜੁਗਤ ਬਣਾਉਂਦੇ ਹਨ, ਉੱਚੇ ਆਚਰਣ ਨੂੰ ਚੌਂਕੇ ਦੀਆਂ ਲਕੀਰਾਂ ਬਣਾਉਂਦੇ ਹਨ, ਜੋ ਨਾਮ ਜਪਦੇ ਹਨ ਤੇ ਇਸ ਨੂੰ ਤੀਰਥ ਇਸ਼ਨਾਨ ਸਮਝਦੇ ਹਨ, ਜੋ ਹੋਰਨਾਂ ਨੂੰ ਵੀ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਗਿਣੇ ਜਾਂਦੇ ਹਨ। ਸ਼ਬਦ ਦੇ ਸਮਾਪਤ ਉਪਰੰਤ ਸਾਰੀ ਖਲਕਤ ਗੁਰੂ ਸਾਹਿਬ ਕੋਲ ਬੈਠ ਕੇ ਉਹਨਾਂ ਦੇ ਨਵੇਂ-ਨਵੇਂ ਵਿਚਾਰ ਸੁਣਨ ਲੱਗ ਪਈ। ਵੈਸ਼ਨੋ ਸਾਧ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ। ਉਸ ਨੂੰ ਪਹਿਲੀ ਵਾਰ ਇਹ ਮਹਿਸੂਸ ਹੋਇਆ ਕਿ ਉਸ ਦੇ ਮਨ ਵਿੱਚ ਤਾਂ ਸਾਰੀਆਂ ਭੈੜੀਆਂ ਕਰਤੂਤਾਂ ਭਰੀਆਂ ਪਈਆਂ ਹਨ, ਤਾਂ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ ਹੈ? ਸਤਿਗੁਰਾਂ ਦੇ ਵਿਚਾਰ ਸੁਣ ਕੇ ਵੈਸ਼ਨੋ ਸਾਧ ਤੇ ਬਹੁਤ ਸਾਰੇ ਹੋਰ ਬੰਦੇ ਇਸ ਸੱਚੇ ਮਤ ਨੂੰ ਧਾਰਨ ਕਰਕੇ ਗੁਰੂ ਕੇ ਸਿੱਖ ਬਣੇ। ਅੱਜ ਵੀ ਸਿੱਖ ਸ਼ਕਲ ਵਿੱਚ ਬਹੁਤ ਸਾਰੇ ਨਕਲੀ ਸਾਧੂ, ਗਿਆਨੀ, ਯੋਗੀ, ਪ੍ਰਚਾਰਕ ਆਦਿ ਬਾਹਰ ਦੀ ਸਫੈਦਪੋਸ਼ੀ ਅਤੇ ਧਾਰਮਿਕ ਲਿਬਾਸ ਦਿਖਾ ਦਿਖਾ ਕੇ ਆਮ ਸੰਗਤਾਂ ਨੂੰ ਠੱਗਦੇ ਹਨ, ਜਦ ਕਿ ਉਹਨਾਂ ਦੇ ਅੰਦਰ ਮਾਇਆ ਦਾ ਪ੍ਰਭਾਵ ਹੁੰਦਾ ਹੈ ਅਤੇ ਉਹਨਾਂ ਦੇ ਮਨ ਕਾਮ, ਕ੍ਰੋਧ, ਲਾਲਚ, ਹੰਕਾਰ ਆਦਿ ਸਾਰੇ ਔਗਣਾਂ ਨਾਲ ਲਿਬੜੇ ਪਏ ਹਨ। ਸਿੱਖ ਸੰਗਤਾਂ ਨੂੰ ਐਸੇ ਭੇਖਧਾਰੀਆਂ ਜਾਂ ਕਲੋਤਾਂ ਕੋਲੋਂ ਸੁਚੇਤ ਰਹਿਣ ਦੀ ਲੋੜ ਹੈ ਅਤੇ ਗੁਰਮਤਿ ਫਿਲਾਸਫੀ ਨੂੰ ਸਮਝਣ ਦਾ ਆਪ ਯਤਨ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।